ਉਹ ਪੰਜਾਬ ਦੇ ਵਿੱਚ ਰਹਿ ਰਹੇ ਨੇ, ਉਹ ਖੁਦ ਵੀ ਬੋਲ ਰਹੇ ਨੇ ਕਿ ਲਗਭਗ ਚਾਲੀ ਸਾਲਾਂ ਤੋਂ ਅਸੀਂ ਇੱਥੇ ਰਹਿੰਦੇ ਹਾਂ। ਲੋਕ ਵੀ ਉਹਨਾਂ ਨੂੰ ਦੇਖ ਰਹੇ ਆ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਉਹ ਉੱਥੇ ਹੀ ਬੈਠੇ ਹੋਏ ਨੇ। ਜਿਹੜੇ ਪ੍ਰਸ਼ਾਸਨ ਨੇ ਉਹਨਾਂ ਦੇ ਘਰਾਂ ਦੇ ਉੱਪਰ, ਉਹਨਾਂ ਦੀ ਝੁੱਗੀ ਝੌਂਪੜੀਆਂ ਦੇ ਉੱਪਰ ਜਿਹੜੇ Bulldozer ਚਲਾਏ ਨੇ, ਜਦੋਂ ਉਹ ਆ ਕੇ ਉਸ ਸੜਕ ਦੇ ਨਾਲ ਬੈਠ ਰਹੇ ਸੀ, ਉਹ ਉਦੋਂ ਕਿੱਥੇ ਸੁੱਤੇ ਸੀ? ਉਹਨਾਂ ਨੂੰ ਉਦੋਂ ਹੀ ਚਾਹੀਦਾ ਸੀਗਾ ਕਿ ਉਹਨਾਂ ਨੂੰ ਉੱਥੇ ਨਾ ਬੈਠਣ ਦਿੱਤਾ ਜਾਂਦਾ। ਸਾਡੀ Naujwan Bhart Sabha ਇਹ ਮੰਨਦੀ ਹੈ ਕਿ ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਆ, ਉਹ ਨਹੀਂ ਹੋ ਸਕਦਾ। ਘਰ ਕਿਹੜੇ ਲੋਕਾਂ ਦੇ ਢਾਏ ਜਾ ਰਹੇ ਆ? ਜਿਹੜੇ ਲੋਕ ਕੋਈ ਦੋ ਦੋ ਚਾਰ ਚਾਰ ਗ੍ਰਾਮ ਚਿੱਟੇ ਦੇ ਵਿੱਚ ਫੜੇ ਜਾਂਦੇ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਬਸਤੀਆਂ ਦੇ ਵਿੱਚ ਛੋਟੇ ਸਪਲਾਇਰ ਆ, ਉਹਨਾਂ ਦੇ ਘਰ ਜਿਹੜੇ ਉਹ ਢਾਏ ਜਾ ਰਹੇ ਆ, ਡੇਗੇ ਜਾ ਰਹੇ ਆ। ਜਿਹੜੇ ਵੱਡੇ ਵੱਡੇ ਮਗਰਮੱਛ, ਉਹਨਾਂ ਨਹੀਂ ਤਾਂ ਮੂੰਹ ਨਹੀਂ ਹੁੰਦਾ, ਨਾ ਪੰਜਾਬ ਸਰਕਾਰ ਦਾ ਹੁੰਦਾ ਤੇ ਨਾ ਹੀ Punjab police ਦਾ ਹੁੰਦਾ। ਸਿਸਟਮ ਇੱਥੇ ਇਹਨਾਂ ਨੇ ਚਲਾਇਆ ਹੋਇਆ, ਇਹ ਸਾਡੇ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਬਣਾਉਣਾ ਚਾਹੁੰਦੇ ਵੀ ਪੰਜਾਬ ਸਰਕਾਰ ਜਿਹੜੇ ਬੁਲਡੋਜ਼ਰਾਂ ਨਾਲ ਲੋਕਾਂ ਦੇ ਘਰ ਢਾਹ ਰਹੀ ਹੈ ਉਹ ਠੀਕ ਆ। ਤੁਸੀਂ ਦੇਖੋ ਕਿ ਇਹੀ ਨਸ਼ੇ ਵਾਲਿਆਂ ਦਾ ਬਹਾਨਾ ਬਣਾ ਕੇ ਸ਼ੁਰੂ ਕੀਤਾ ਹੋਇਆ ਪੰਜਾਬ ਸਰਕਾਰ ਨੇ ਜਿਹੜਾ Bulldozer ਸਿਸਟਮ, ਤੇ ਉਹੀ Bulldozer ਸਾਡੇ ਟਿੱਕਰੀ ਤੇ ਤੇ ਖਨੌਰੀ ਤੇ ਚੱਲਿਆ, ਉਹ ਉਹ ਸ਼ੰਭੂ ਤੇ ਖਨੌਰੀ ਤੇ।
ਜੀ
ਤੇ ਜਦੋਂ ਸ਼ੰਭੂ ਤੇ ਖਨੌਰੀ ਤੇ ਜਿਹੜਾ ਕਿਸਾਨਾਂ ਦੇ ਵੱਡੀ ਪੱਧਰ ਤੇ ਜਿਹੜੇ ਘਰ ਆ ਜਿਹੜੇ ਉਹ ਬਣਾਏ ਹੋਏ ਸੀਗੇ ਉਹਨਾਂ ਦੇ, ਉਹ ਤਹਿਸ ਨਹਿਸ ਕੀਤੇ ਗਏ। ਉਥੋਂ ਕਰੋੜਾਂ ਰੁਪਈਆਂ ਦਾ ਸਮਾਨ ਜਿਹੜਾ ਉਹ ਗਾਇਬ ਕੀਤਾ ਗਿਆ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ। ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਉਹ ਸਰਕਾਰ ਦੇ ਐਮਐਲਏਆਂ ਦੇ ਚਹੇਤਿਆਂ ਦੇ ਘਰੋਂ ਮਿਲੇ। ਤਰੀਕੇ ਨਾਲ ਨਸ਼ਾ ਖਤਮ ਹੋਊਗਾ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜਾ ਤਿੰਨ ਸਾਲ ਦਾ ਕਾਰਜਕਾਲ ਜਿਹੜਾ ਸਮਾਪਤ ਹੋਇਆ ਤੇ ਚੌਥੇ ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰਵੇਸ਼ ਕੀਤਾ ਹੋਇਆ, ਉਹ ਇਹਨਾਂ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਕਰ ਸਕੇ ਕਿ ਜਿਹਦੇ ਨਾਲ ਲੋਕ ਖੁਸ਼ ਹੋਣ।
ਜੀ।
ਲੋਕਾਂ ਦੇ ਧੀਆਂ ਪੁੱਤ ਨਸ਼ੇ ਤੋਂ ਦੁਖੀ ਆ, ਉਹਨਾਂ ਨੇ ਲੋਕਾਂ ਦੀ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਿਆ ਤੇ ਲੋਕਾਂ ਨੂੰ ਲੱਗਦਾ ਕਿ ਸਾਡੇ ਬੱਚੇ ਬਚਣੇ ਚਾਹੀਦੇ ਆ, ਜੇ ਨਸ਼ਾ ਤਸਕਰਾਂ ਦੇ ਘਰ ਡਿੱਗਦੇ ਕੁਛ ਹੁੰਦਾ ਜਿਵੇਂ ਮਰਜ਼ੀ ਹੋਵੇ।
ਜੀ।
ਇਸੇ ਤੋਂ ਦੁਖੀ ਹੋ ਕੇ ਹੀ ਤਾਂ ਇਹਨਾਂ ਦੀ ਸਰਕਾਰ ਬਣਾਈ ਲੋਕ।
ਜੀ।
ਅਕਾਲੀ ਕਾਂਗਰਸੀਆਂ ਨੇ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਪੰਜਾਬ ਦੇ ਵਿੱਚ ਕਾਬਜ਼ Aam Aadmi party, ਜਿਹੜੀ ਕਿ BJP ਦੇ ਨਕਸ਼ੇ ਕਦਮ ਤੇ ਚੱਲ ਰਹੀ ਹੈ, ਜਿਹਨੇ ਪੰਜਾਬ ਦੇ ਵਿੱਚ ਕਈ ਲੋਕਾਂ ਦੇ, ਆਮ ਲੋਕਾਂ ਦੇ, ਮਜ਼ਦੂਰਾਂ ਦੇ ਜਿਹੜੇ ਘਰ ਢਾਏ ਆ, ਜਿਵੇਂ ਕੋਟਕਪੂਰੇ ਦੇ ਵਿੱਚ ਬਠਿੰਡਾ ਰੋਡ ਤੇ ਰਹਿੰਦੇ ਮਜ਼ਦੂਰ ਜਿਨ੍ਹਾਂ ਦੀਆਂ ਝੁੱਗੀਆਂ ਝੋਪੜੀਆਂ ਜਿਹੜੀਆਂ ਉਹ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਏ ਤੇ ਕੁਝ ਕੁ ਲੋਕਾਂ ਨੂੰ ਨਸ਼ਾ ਤਸਕਰ ਕਹਿ ਕੇ ਉਹਨਾਂ ਦੇ ਘਰ ਆ ਜਿਹੜੇ ਉਹ ਢਾਏ ਗਏ ਆ। ਸੋ ਇਸ ਸਾਰੇ ਮਾਮਲੇ ਤੇ ਅੱਜ ਆਪਾਂ ਗੱਲ ਗੱਲਬਾਤ ਕਰਾਂਗੇ Naujwan Bhart Sabha ਦੇ ਆਗੂ ਨੌ ਨਿਹਾਲ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਕਹੋਗੇ ਇਸ ਸਾਰੇ ਮਾਮਲੇ ਤੇ, ਜਿਵੇਂ ਕੋਟਕਪੂਰੇ ਦੇ ਵਿੱਚ ਲੋਕਾਂ ਦੇ ਘਰ ਢਾਏ ਗਏ, ਮਜ਼ਦੂਰਾਂ ਦੇ ਘਰ ਢਾਏ ਗਏ, ਨਸ਼ਾ ਤਸਕਰ ਕਹਿ ਕੇ ਉਹਨਾਂ ਦੇ ਘਰ ਢਾਏ ਗਏ, ਕੀ ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ ਜੀ, ਜਿਹੜੀ ਕੋਟਕਪੂਰੇ ਦੇ ਵਿੱਚ ਘਟਨਾ ਵਾਪਰੀ ਆ, ਮਜ਼ਦੂਰਾਂ ਦੇ ਜੋ ਝੁੱਗੀਆਂ ਸੀਗੀਆਂ ਉਹਨਾਂ ਨੂੰ Bulldozer ਦੇ ਨਾਲ ਤਹਿਸ ਨਹਿਸ ਕੀਤਾ ਗਿਆ। ਉਹਨਾਂ ਦਾ ਸਮਾਨ ਵੀ ਜਿਹੜਾ ਉੱਥੋਂ ਟਰਾਲੀਆਂ ਭਰ ਭਰ ਕੇ ਪ੍ਰਸ਼ਾਸਨ ਵੱਲੋਂ ਕਿਸੇ ਪਾਸੇ ਜਿਹੜਾ ਲਿਜਾਇਆ ਗਿਆ, ਉਹਨਾਂ ਨੂੰ ਹਾਲੇ ਤੱਕ ਦਿੱਤਾ ਨਹੀਂ ਗਿਆ ਹੈਗਾ। ਤੇ ਉਹਨਾਂ ਤੇ ਇਹ ਐਲੀਗੇਸ਼ਨ ਲੱਗ ਰਹੇ ਨੇ ਕਿ ਇਹ ਨਜਾਇਜ਼ ਕਬਜ਼ਾ ਕਰਕੇ ਬੈਠੇ ਨੇ, ਇਹ ਦੂਸਰੇ ਸੂਬੇ ਦੇ ਆਏ ਹੋਏ ਨੇ, ਪ੍ਰਵਾਸੀ ਨੇ।
ਜੀ।
ਤੇ ਬਹੁਤ ਸਾਰੇ ਲੋਕ ਤਾਂ ਉਹਨਾਂ ਨੂੰ ਭਈਏ ਕਹਿ ਕੇ ਵੀ ਸੰਬੋਧਿਤ ਜਿਹੜੇ ਉਹ ਹੋ ਰਹੇ ਨੇ, ਪਰ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਉਹ ਪੰਜਾਬ ਦੇ ਵਿੱਚ ਰਹਿ ਰਹੇ ਨੇ, ਉਹ ਖੁਦ ਵੀ ਬੋਲ ਰਹੇ ਨੇ ਕਿ ਲਗਭਗ ਚਾਲੀ ਸਾਲਾਂ ਤੋਂ ਅਸੀਂ ਇੱਥੇ ਰਹਿੰਦੇ ਹਾਂ। ਲੋਕ ਵੀ ਉਹਨਾਂ ਨੂੰ ਦੇਖ ਰਹੇ ਆ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਉਹ ਉੱਥੇ ਹੀ ਬੈਠੇ ਹੋਏ ਨੇ। ਜਿਹੜੇ ਪ੍ਰਸ਼ਾਸਨ ਨੇ ਉਹਨਾਂ ਦੇ ਘਰਾਂ ਦੇ ਉੱਪਰ, ਉਹਨਾਂ ਦੀ ਝੁੱਗੀ ਝੌਂਪੜੀਆਂ ਦੇ ਉੱਪਰ ਜਿਹੜੇ Bulldozer ਚਲਾਏ ਨੇ, ਜਦੋਂ ਉਹ ਆ ਕੇ ਉਸ ਸੜਕ ਦੇ ਨਾਲ ਬੈਠ ਰਹੇ ਸੀ, ਉਹ ਉਦੋਂ ਕਿੱਥੇ ਸੁੱਤੇ ਸੀ? ਉਹਨਾਂ ਨੂੰ ਉਦੋਂ ਹੀ ਚਾਹੀਦਾ ਸੀਗਾ ਕਿ ਉਹਨਾਂ ਨੂੰ ਉੱਥੇ ਨਾ ਬੈਠਣ ਦਿੱਤਾ ਜਾਂਦਾ। ਕੀ ਉਦੋਂ ਉਹ ਕਬਜ਼ਾ ਜਾਇਜ਼ ਸੀ ਜਦੋਂ ਉਹਨਾਂ ਨੂੰ ਉੱਥੇ ਬੈਠਣ ਦਿੱਤਾ ਗਿਆ? ਅੱਜ ਜਦੋਂ ਸਵਾ ਸੌ ਦੇ ਕਰੀਬ ਉਹਨਾਂ ਦਾ ਘਰ ਉੱਥੇ ਬਣ ਚੁੱਕਾ ਸੀਗਾ ਤੇ ਉਹਦੇ ਤੇ Bulldozer ਯਕਦਮ ਚਲਾ ਦਿੱਤਾ ਗਿਆ। ਤੇ ਜਿਹੜੇ Bulldozer ਚਲਾਉਣ ਵਾਲੇ ਆ ਉਹਨਾਂ ਨੂੰ ਵੀ ਅਸੀਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਕੀ ਤੁਸੀਂ ਇਹ ਇੱਕ ਤਾਂ ਕਹਿ ਕੇ ਲੋਕਾਂ 'ਚ ਇਹ ਪੇਸ਼ ਕਰਤਾ ਕਿ ਇਹ ਪ੍ਰਵਾਸੀ ਮਜ਼ਦੂਰ ਨੇ ਇੱਥੇ ਆ ਕੇ ਨਜਾਇਜ਼ ਕਬਜ਼ਾ ਕਰੀ ਬੈਠੇ, ਕਿ ਜਿਹੜੀਆਂ ਤੁਸੀਂ ਉਹਨਾਂ ਦੀਆਂ ਵੋਟਾਂ ਇੱਥੋਂ ਪੰਜਾਬ ਦੀਆਂ ਬਣਾਈਆਂ ਹੋਈਆਂ ਨੇ, ਪੰਜਾਬ ਦੇ ਆਧਾਰ ਕਾਰਡ ਉਹਨਾਂ ਦੇ ਬਣਾਏ ਹੋਏ ਨੇ, ਤੇ ਕੀ ਉਹ ਜਿਹੜੇ ਲੋਕਾਂ ਨੇ ਬਣਾਏ ਨੇ ਉਹ ਕਸੂਰਵਾਰ ਨਹੀਂ? ਜੇ ਉਹਨਾਂ ਲੋਕਾਂ ਤੇ ਕਾਰਵਾਈ ਹੋ ਸਕਦੀ ਆ ਵੀ ਉਹ ਨਜਾਇਜ਼ ਕਬਜ਼ਾ ਕਰਕੇ ਬੈਠੇ ਨੇ, ਤੇ ਫਿਰ ਕਾਰਵਾਈ ਤਾਂ ਉਹਨਾਂ ਲੋਕਾਂ ਤੇ ਵੀ ਬਣਦੀ ਹੈ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਉਹਨਾਂ ਤੋਂ ਵੋਟਾਂ ਪਵਾਈਆਂ ਨੇ, ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਤੋਂ ਵੋਟਾਂ ਲਈਆਂ ਨੇ, ਉਹ ਸਾਰੇ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਆ।
ਜੀ।
ਫਿਰ ਇਕੱਲੇ ਉਹਨਾਂ ਦੇ ਘਰਾਂ ਤੇ Bulldozer ਹੀ ਕਿਉਂ ਚੱਲੇ ਆ? ਫਿਰ ਉੱਧਰ ਵੀ ਚਲਾ ਦੇਣ ਜਿਨ੍ਹਾਂ ਲੋਕਾਂ ਨੇ ਉਹਨਾਂ ਦੇ ਆਧਾਰ ਕਾਰਡ ਬਣਾਏ ਨੇ, ਜਿਨ੍ਹਾਂ ਨੇ ਤਸਦੀਕ ਕੀਤੇ ਨੇ, ਜਿਨ੍ਹਾਂ ਲੋਕਾਂ ਨੇ ਉਹਨਾਂ ਦੀਆਂ ਵੋਟਾਂ ਪਾਈਆਂ ਤੇ ਪਵਾਈਆਂ ਨੇ, ਉਹ ਸਾਰਿਆਂ ਤੇ ਕਾਰਵਾਈ ਬਣਦੀ ਨਾ।
ਜੀ।
ਫਿਰ ਇਕੱਲੇ ਉਹਨਾਂ ਗਰੀਬਾਂ ਤੇ ਹੀ ਕਿਉਂ? Bulldozer ਜਿਹੜਾ ਰਾਜ ਇਸ ਇਹਨਾਂ ਨੇ ਸਥਾਪਿਤ ਕੀਤਾ ਹੋਇਆ ਇੱਥੇ ਪੰਜਾਬ ਦੇ ਵਿੱਚ, ਜੋ ਕੋਸ਼ਿਸ਼ ਕਰ ਰਹੇ ਲਗਾਤਾਰ, ਇਹ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਕਿ ਇਹ ਨਸ਼ਿਆਂ ਵਾਲਿਆਂ ਦੇ ਕਹਿ ਕਹਿ ਕੇ ਘਰ ਤੋੜ ਰਹੇ ਨੇ, ਪਹਿਲੀ ਤਾਂ ਗੱਲ ਇਹ ਆ ਕਿ ਠੀਕ ਆ, ਲੋਕ ਦੁਖੀ ਬਹੁਤ ਆ ਪੰਜਾਬ ਦੇ, ਕਿ ਉਹਨਾਂ ਨੂੰ ਤਾਂ ਇਹ ਆ ਕਿ ਨਸ਼ਾ ਬੰਦ ਹੋਣਾ ਚਾਹੀਦਾ ਕਿਸੇ ਵੀ ਢੰਗ ਨਾਲ ਹੋ ਜੇ।
ਜੀ। ਜੀ।
ਪੁਲਿਸ ਜਿਸ ਤਰ੍ਹਾਂ ਦਾ ਇੱਥੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਪੈਦਾ ਕਰ ਰਹੀ ਆ, ਜਿਹੜੇ ਸਰਕਾਰ ਹਾਲਾਤ ਪੈਦਾ ਕਰਵਾਉਣਾ ਚਾਹੁੰਦੀ ਆ ਪੁਲਿਸ ਨੂੰ, ਪੁਲਿਸ ਦਾ ਜਿਹੜਾ ਪੁਲਿਸ ਸਟੇਟ ਪੰਜਾਬ ਨੂੰ ਜਿਹੜਾ ਲਗਾਤਾਰ ਬਣਾਉਣ ਦੇ ਵਿੱਚ ਕੋਸ਼ਿਸ਼ਾਂ ਜਿਹੜੀਆਂ ਜਾਰੀ ਨੇ, ਹਰ ਰੋਜ਼ ਆਪਾਂ ਦੇਖਦੇ ਹਾਂ ਕਿ ਨੌਜਵਾਨਾਂ ਨੂੰ ਫੜ ਫੜ ਕੇ ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਮਾਰ-ਮਾਰ ਕੇ ਝੂਠੇ ਐਨਕਾਊਂਟਰ ਜਿਹੜੇ ਉਹ ਬਣਾਏ ਜਾ ਰਹੇ ਆ ਤੇ ਕਿਹਾ ਜਾ ਰਿਹਾ ਕਿ ਅਸੀਂ ਇਹਨੂੰ ਕਹਾਣੀ ਇੱਕੋ ਹੀ ਵੀ ਅਸਲਾ ਬਰਾਮਦ ਕਰਨ ਗਏ ਸੀ ਤੇ ਇਹ ਜਿਹੜਾ ਦੋਸ਼ੀ ਆ ਇਹਨੇ ਸਾਡਾ ਥਾਣੇਦਾਰ ਦਾ ਰਿਵਾਲਵਰ ਕੱਢਿਆ ਤੇ ਪੁਲਿਸ ਦੇ ਉੱਪਰ ਫਾਇਰ ਕੀਤੀ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਜਿਹੜੀ ਲੱਤ ਤੇ ਗੋਲੀ ਲੱਗੀ। ਕੀ ਜਦੋਂ ਆਹਮੋ ਸਾਹਮਣੇ ਗੋਲੀ ਚੱਲਦੀ ਆ ਵੀ ਇਹ ਕਿਵੇਂ ਤੈਅ ਹੋ ਜਾਂਦਾ ਵੀ ਇਕੱਲੀ ਲੱਤ ਤੇ ਗੋਲੀ ਹੀ ਵੱਜੂਗੀ?
ਜੀ।
ਸਾਰਾ ਕੁਝ ਫੇਕ ਜਿਹੜਾ ਉਹ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਸਤੇ ਤੇ ਇਹ ਸਟੇਟ ਨੂੰ ਜਿਹੜਾ ਪੁਲਿਸ ਸਟੇਟ ਬਣਾਉਣ ਵਾਸਤੇ ਲਗਾਤਾਰ ਜਿਹੜੀ ਪੰਜਾਬ ਸਰਕਾਰ ਲੱਗੀ ਹੋਈ ਆ, ਉਹਨੂੰ ਇਹ ਕੋਝੀਆਂ ਚਾਲਾਂ ਦੇ ਵਿੱਚੋਂ ਬਾਹਰ ਆਉਣਾ ਚਾਹੀਦਾ। ਤੇ ਜਿਹੜਾ Bulldozer ਸਿਸਟਮ ਇੱਥੇ ਚਲਾਇਆ ਹੋਇਆ ਯੂਪੀ ਦੀ ਤਰਜ਼ ਤੇ, ਪੰਜਾਬ ਦੇ ਲੋਕ ਪਹਿਲਾਂ ਹੀ ਕਹਿੰਦੇ ਸੀ ਕਿ Aam Aadmi party ਹੈ ਜਿਹੜੀ ਇਹ BJP ਦੀ ਬੀ ਟੀਮ ਆ। ਜੋ ਕੁਝ BJP ਤੋਂ ਪੰਜਾਬ ਦੇ ਵਿੱਚ ਨਹੀਂ ਹੋਇਆ, ਜੋ BJP ਪੰਜਾਬ ਦਾ ਨਹੀਂ ਵਿਗਾੜ ਸਕੀ, ਉਹ Aam Aadmi party ਦੇ ਰਾਹੀਂ ਪੰਜਾਬ ਦਾ ਜਿਹੜਾ ਖਲਾਰਾ ਉਹ ਪਾਇਆ ਜਾ ਰਿਹਾ। Aam Aadmi party ਰਾਹੀਂ ਪੰਜਾਬ ਦਾ ਜਿਹੜਾ ਨੁਕਸਾਨ ਆ ਉਹ ਲਗਾਤਾਰ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਜਿਹੜਾ ਇਹਨਾਂ ਨੇ ਬਹਾਨਾ ਬਣਾਇਆ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ,
ਜੀ।
ਅੱਡੋ ਅੱਡੀ ਵਿਚਾਰ ਹੋ ਸਕਦੇ ਆ। ਸਾਡੀ Naujwan Bhart Sabha ਇਹ ਮੰਨਦੀ ਆ ਕਿ ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਆ ਉਹ ਨਹੀਂ ਹੋ ਸਕਦਾ। ਘਰ ਕਿਹੜੇ ਲੋਕਾਂ ਦੇ ਢਾਏ ਜਾ ਰਹੇ ਆ? ਜਿਹੜੇ ਲੋਕ ਕੋਈ ਦੋ ਦੋ ਚਾਰ ਚਾਰ ਗ੍ਰਾਮ ਚਿੱਟੇ ਦੇ ਵਿੱਚ ਫੜੇ ਜਾਂਦੇ ਆ, ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਬਸਤੀਆਂ ਦੇ ਵਿੱਚ ਛੋਟੇ ਸਪਲਾਇਰ ਆ, ਉਹਨਾਂ ਦੇ ਘਰ ਜਿਹੜੇ ਉਹ ਢਾਏ ਜਾ ਰਹੇ ਆ, ਡੇਗੇ ਜਾ ਰਹੇ ਆ। ਜਿਹੜੇ ਵੱਡੇ ਵੱਡੇ ਮਗਰਮੱਛ ਉਹਨਾਂ ਨਹੀਂ ਤਾਂ ਮੂੰਹ ਨਹੀਂ ਹੁੰਦਾ, ਨਾ ਪੰਜਾਬ ਸਰਕਾਰ ਦਾ ਹੁੰਦਾ ਤੇ ਨਾ ਹੀ Punjab police ਦਾ ਹੁੰਦਾ। ਕਿਉਂਕਿ ਅਸੀਂ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਕਿ ਪੰਜਾਬ ਸਰਕਾਰ ਤੇ Punjab police ਤੇ ਕੇਂਦਰ ਸਰਕਾਰ, ਇਹਨਾਂ ਦੀ ਸ਼ਹਿ ਤੋਂ ਬਿਨਾਂ ਜਿਹੜਾ ਨਸ਼ਾ ਉਹ ਨਹੀਂ ਆ ਸਕਦਾਗਾ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸੂਬੇ ਦੇ ਵਿੱਚ। ਇਹ ਸਾਰਾ ਕੁਝ ਕੇਂਦਰ ਦੀ, ਪੰਜਾਬ ਦੀ ਸਰਕਾਰ ਤੇ ਪੁਲਿਸ ਤੇ ਫੌਜ ਜਿਹੜੀ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਨਸ਼ਾ ਉਹ ਇੱਥੇ ਆ ਰਿਹਾ। ਤੇ ਤੁਸੀਂ ਦੇਖੋ ਕਿ ਕੱਲ ਪਰਸੋਂ ਦੀ ਖਬਰ ਇੱਕ, ਉਹਦੇ ਵਿੱਚ ਕੇਂਦਰ ਦੀ ਇੱਕ ਏਜੰਸੀ ਦਾ ਅਧਿਕਾਰੀ ਵੀ ਨਸ਼ੇ ਦੇ ਵਿੱਚ ਇਨਵੋਲਵ ਆ ਜਿਹੜਾ ਫੜਿਆ ਗਿਆ।
ਜੀ।
ਪੁਲਿਸ ਦੇ ਲਗਾਤਾਰ ਅਧਿਕਾਰੀ, ਆਪਾਂ ਤਾਂ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਪੁਲਿਸ ਤੇ ਸਰਕਾਰ ਦੀ ਸ਼ਹਿ ਤੋਂ ਬਿਨਾਂ ਨਸ਼ਾ ਜਿਹੜਾ ਉਹ ਨਹੀਂ ਵਿਕ ਰਿਹਾ। ਇਹ ਖੁਦ ਇਨਵੋਲਵ ਨੇ, ਚਾਹੇ ਉਹ ਵੱਡੇ ਵੱਡੇ ਲੀਡਰ ਆ ਚਾਹੇ ਪੁਲਿਸ ਆ, ਵੀ ਇਹਨਾਂ ਤੋਂ ਬਿਨਾਂ ਜਿਹੜਾ ਨਸ਼ੇ ਦਾ ਧੰਦਾ ਉਹ ਨਹੀਂ ਹੋ ਰਿਹਾ। ਆਮ ਲੋਕਾਂ ਦੀ ਕੀ ਹਸਤੀ ਹੈ ਯਾਰ ਕਿ ਕੋਈ ਨਸ਼ਾ ਵੇਚ ਜੂਗਾ। ਆ ਕਰੋਨਾ ਕਾਲ ਦੇ ਦੌਰਾਨ ਤੁਸੀਂ ਦੇਖਿਆ ਹੀ ਆ, ਕਿਸੇ ਦੀ ਹਿੰਮਤ ਪੈਂਦੀ ਸੀ ਵੀ ਕੋਈ ਗੇਟ ਤੋਂ ਬਾਹਰ ਵੀ ਨਿਕਲ ਆਵੇ, ਫਿਰ ਨਸ਼ਾ ਕਿਵੇਂ ਵਿਕ ਜੂ? ਕਰੋਨਾ ਦੇ ਦੌਰਾਨ ਵੀ ਇਹਨਾਂ ਨੇ ਜਾਮ ਕਰਕੇ ਰੱਖਤਾ ਸੀ ਨਾ ਪੰਜਾਬ, ਤੇ ਫਿਰ ਨਸ਼ਾ ਤਸਕਰ ਕਿਵੇਂ ਘੁੰਮ ਸਕਦੇ ਆ ਜਦੋਂ ਇਹਨਾਂ ਨੇ ਖੁੱਲੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਨਸ਼ਾ ਵੇਚੋ, ਤੁਸੀਂ ਵੀ ਕਮਾਈ ਕਰੋ ਤੇ ਸਾਨੂੰ ਵੀ ਪੈਸੇ ਦਿਓ, ਤੇ ਫਿਰ ਨਸ਼ਾ ਰੁਕੂ ਕਿਵੇਂ?
ਜੀ ਬਿਲਕੁਲ। ਹੂੰ।
ਇੱਥੋਂ ਤੱਕ ਕਿ ਹੁਣ ਤਾਂ ਪੁਲਿਸ ਦੇ ਬਹੁਤ ਸਾਰੇ ਅਧਿਕਾਰੀ ਜਿਹੜੇ ਮੁਲਾਜ਼ਮਾਂ ਦੇ ਕੋਲੋਂ ਇਹਨਾਂ ਨੇ ਆਪ ਖੁਦ ਨਸ਼ਾ ਫੜੀ ਜਾ ਰਹੇ ਆ ਪੁਲਿਸ ਵਾਲੇ, ਤੇ ਫਿਰ ਅਸੀਂ ਪੁਲਿਸ ਤੋਂ ਤੇ ਸਰਕਾਰ ਤੋਂ ਕੀ ਆਸ ਕਰਾਂਗੇ ਕਿ ਇਹ ਨਸ਼ਾ ਬੰਦ ਕਰ ਦੂ?
ਹੂੰ।
ਕਿਉਂਕਿ ਇਹ ਤਾਂ ਖੁਦ ਵੇਚ ਰਹੀ ਆ, ਖੁਦ ਇਨਵੋਲਵ ਨੇ। ਜਿਹੜਾ ਲੋਕਾਂ ਤੋਂ ਫੜਿਆ ਜਾਂਦਾ ਉਹ ਵੀ ਇਹ ਗਾਂਹ ਸਪਲਾਈ ਕਰਦੇ ਆ, ਉਹ ਵੀ ਵੇਚਦੇ ਨੇ। ਬਹੁਤ ਸਾਰੇ ਘੱਟ ਕੇਸ ਇਹੋ ਜਿਹੇ ਆਉਂਦੇ ਆ ਜਦੋਂ ਦਿਖਾ ਲੋਕਾਂ ਨੂੰ ਪਤਾ ਲੱਗੇ ਵੀ ਇਹ ਜਿਹੜਾ ਨਸ਼ਾ ਫੜਿਆ ਗਿਆ ਸੀ ਉਹ ਨਸ਼ਟ ਕੀਤਾ ਜਾ ਰਿਹਾ। ਉਹ ਲੋਕ ਵਿਖਾਵੇ ਵਾਸਤੇ, ਲੋਕਾਂ ਨੂੰ ਕੀ ਪਤਾ ਵੀ ਉਹ ਨਸ਼ਾ ਹੀ ਨਸ਼ਟ ਕੀਤਾ ਜਾਂਦਾ ਜਾਂ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਲਿਜਾ ਕੇ ਉੱਥੇ ਕਰੀ ਜਾਂਦੇ ਆ।
ਹੂੰ।
ਜਿਹੜਾ ਨਸ਼ਾ ਉਹ ਤਾਂ ਇਹ ਖੁਦ ਵੇਚਦੇ ਆ। ਤੇ ਜਿਹੜਾ ਇਹ Bulldozer ਵਾਲਾ ਸਿਸਟਮ ਇਹਨਾਂ ਨੇ ਚਲਾਇਆ ਹੋਇਆ, ਲੋਕਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਅਸੀਂ Naujwan Bhart Sabha ਵੱਲੋਂ ਮੰਨਦੇ ਹਾਂ ਕਿ ਜੇ ਪੰਜਾਬ ਸਰਕਾਰ ਤੇ Punjab police ਨਸ਼ਾ ਖਤਮ ਕਰਨਾ ਚਾਹੁੰਦੀ ਪੰਜਾਬ ਦੇ ਵਿੱਚੋਂ, ਤੇ ਉਹਦੇ ਹੋਰ ਸਾਰੇ ਤਰੀਕੇ ਹੈਗੇ ਨੇ।
Punjab ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚੋਂ ਕੱਢਣ ਵਾਸਤੇ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣਾਏ ਜਾਣੇ ਚਾਹੀਦੇ ਆ, ਖੇਡਾਂ ਦਾ ਸਮਾਨ ਮੁਹੱਈਆ ਕਰਾਇਆ ਜਾਣਾ ਚਾਹੀਦਾ ਤੇ ਉਹਨਾਂ ਵਾਸਤੇ ਖਿਡਾਰੀਆਂ ਵਾਸਤੇ ਜਿਹੜਾ ਕੋਚ ਦਾ, ਉਹਨਾਂ ਦੀ ਡਾਈਟ ਦਾ ਪ੍ਰਬੰਧ ਆ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਤੇ ਨਾਲ ਹੀ ਜਿਹੜਾ ਪਿੰਡ ਪੱਧਰ ਤੋਂ ਲੈ ਕੇ ਖੇਡਾਂ ਦਾ ਆਧੁਨਿਕ ਢਾਂਚਾ ਜਿਹੜਾ ਉਹ ਉਸਾਰਿਆ ਜਾਣਾ ਚਾਹੀਦਾ। ਜਿਸ ਤਰ੍ਹਾਂ ਦੀ ਵੀ ਕੋਈ ਖਿਡਾਰੀ ਖੇਡ ਖੇਡਦਾ, ਚਾਹੇ ਉਹ ਬਲਾਕ ਪੱਧਰੀ ਆ, ਜ਼ਿਲ੍ਹਾ ਪੱਧਰੀ ਆ, ਸਟੇਟ ਪੱਧਰੀ ਆ, ਨੈਸ਼ਨਲ ਪੱਧਰੀ ਆ, ਉਸੇ ਢੰਗ ਤਰੀਕੇ ਦੀ ਉਸ ਖਿਡਾਰੀ ਵੀਰ ਨੂੰ ਜਿਹੜੀ ਉਹ ਨੌਕਰੀ ਦਾ ਪ੍ਰਬੰਧ ਆ ਉਹ ਸਰਕਾਰ ਨੂੰ ਕਰਨਾ ਚਾਹੀਦਾ ਕਿ ਨੌਜਵਾਨਾਂ ਨੂੰ ਲੱਗੇ ਕਿ ਖੇਡਾਂ ਵਾਲੇ ਪਾਸੇ ਆ ਕੇ ਵੀ ਸਾਡਾ ਜਿਹੜਾ ਭਵਿੱਖ ਆ ਉਹ ਬਣ ਸਕਦਾ, ਵੀ ਅਸੀਂ ਆਪਦਾ ਵਧੀਆ ਭਵਿੱਖ ਖੇਡਾਂ ਵਾਲੇ ਪਾਸੇ ਵੀ ਜਾ ਕੇ ਜਿਹੜਾ ਉਹ ਬਣਾ ਸਕਦੇ ਹਾਂ ਤੇ ਨੌਜਵਾਨ ਗਰਾਊਂਡਾਂ ਵਾਲੇ ਪਾਸੇ ਜੁੜਨਗੇ। ਜੇ ਅਸੀਂ Punjab ਦੀ ਜਵਾਨੀ ਨੂੰ ਨਸ਼ਿਆਂ ਚੋਂ ਕੱਢਣਾ ਚਾਹੁੰਦੇ ਹਾਂ ਤੇ ਫਿਰ ਸਾਨੂੰ Punjab ਦੀ ਜਵਾਨੀ ਨੂੰ ਜਿਹੜਾ ਗਰਾਊਂਡਾਂ ਦੇ ਨਾਲ ਜੋੜਨਾ ਪਊਗਾ, ਗਰਾਊਂਡ ਜਿਹੜੇ ਜਵਾਨੀ ਨਾਲ ਉਹ ਭਰਨੇ ਪੈਣਗੇ।
ਜੀ।
ਤੇ ਬਹੁਤ ਸਾਰੇ Punjab ਦੇ ਅਜਿਹੇ ਪਿੰਡ ਨੇ, ਵੱਡੀ ਗਿਣਤੀ 'ਚ, ਘੱਟ ਗਿਣਤੀ 'ਚ ਨਹੀਂ, ਬਹੁਤ ਵੱਡੀ ਗਿਣਤੀ 'ਚ Punjab ਦੇ ਅਜਿਹੇ ਪਿੰਡ ਨੇ ਜਿੱਥੇ ਨੌਜਵਾਨ ਜਿਹੜੇ ਕੋਈ ਸ਼ਮਸ਼ਾਨ ਘਾਟ 'ਚ ਖੇਡ ਰਿਹਾ, ਕੋਈ ਛੱਪੜਾਂ ਤੇ ਖੇਡ ਰਿਹਾ, ਕੋਈ ਜਾ ਕੇ ਦਾਣਾ ਮੰਡੀਆਂ ਦੇ ਵਿੱਚ ਖੇਡ ਰਿਹਾ, ਖੇਡ ਗਰਾਊਂਡ ਹੀ ਹੈ ਨਹੀਂਗੇ। ਤੇ ਨੌਜਵਾਨੀ ਜਿਹੜੀ ਉਹ ਖੇਡਾਂ ਵਾਲੇ ਪਾਸੇ ਜਾਊ ਕਿਵੇਂ? ਇਸ ਕਰਕੇ Punjab ਸਰਕਾਰ ਨੂੰ ਨਸ਼ੇ ਜੇ ਬੰਦ ਕਰਨਾ ਚਾਹੁੰਦੀ ਆ, ਇਹ ਤਰੀਕਾ ਜਿਹੜਾ ਉਹ ਅਪਣਾਉਣਾ ਚਾਹੀਦਾ।
ਜੀ।
ਤੇ ਦੂਸਰੀ ਸਾਡੀ ਮੰਗ ਇਹ ਵੀ, ਅਸੀਂ ਪਿਛਲੇ ਦਿਨੀ ਵੀ Punjab ਸਰਕਾਰ ਨੂੰ ਜਿਹੜੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਭੇਜੇ ਸੀਗੇ ਤੇ ਡੀਸੀਆਂ ਨੂੰ ਵੀ ਮੰਗ ਪੱਤਰ ਦਿੱਤੇ, ਐਮਐਲਏ ਨੂੰ ਵੀ, ਕਿ ਜੇ ਸੱਚੀਓ ਹੀ Punjab ਸਰਕਾਰ ਨਸ਼ਾ ਬੰਦ ਕਰਨਾ ਚਾਹੁੰਦੀ ਆ, ਫਿਰ ਜੋ ਮੁੱਖ ਮੰਤਰੀ ਬਾਦਲ ਦੇ ਹੁੰਦਿਆਂ ਡੀਜੀਪੀ ਸ਼ਸ਼ੀਕਾਂਤ ਜਿਹੜੇ ਜੇਲ੍ਹਾਂ ਦੇ ਡੀਜੀਪੀ ਨੇ, ਉਹਨਾਂ ਨੇ ਇੱਕ ਰਿਪੋਰਟ ਜਿਹੜੀ Punjab ਸਰਕਾਰ ਨੂੰ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੌਂਪੀ ਸੀਗੀ, ਜਿਹਦੇ ਵਿੱਚ ਵੱਡੇ ਵੱਡੇ ਮਗਰਮੱਛਾਂ ਦੇ ਨਾਮ ਸੀ, ਜਿਹਦੇ ਵਿੱਚ ਮਜੀਠੀਏ ਵਰਗਿਆਂ ਦੇ ਨਾਮ ਸੀ, ਵੱਡੇ ਵੱਡੇ ਪੁਲਿਸ ਦੇ ਅਧਿਕਾਰੀਆਂ ਦੇ ਨਾਮ ਸੀ, ਜਿਹਦੇ ਵਿੱਚ ਵੱਡੇ ਵੱਡੇ ਬੀਐਸਐਫ ਦੇ ਅਧਿਕਾਰੀਆਂ ਦੇ ਨਾਮ ਸੀਗੇ ਤੇ ਵੱਡੇ ਵੱਡੇ ਸਿਆਸੀ ਲੀਡਰਾਂ ਦੇ ਨਾਮ ਸੀਗੇ।
ਜੀ।
ਡੀਜੀਪੀ ਸ਼ਸ਼ੀਕਾਂਤ ਨੇ ਕਿਹਾ ਸੀ ਕਿ ਜੇ ਇਹ ਬੰਦੇ ਫੜ ਕੇ ਅਰੈਸਟ ਕਰਕੇ ਇਹਨਾਂ ਦੀ ਜਾਂਚ ਕੀਤੀ ਜਾਵੇ, ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਉਹ ਜਿਹੜੀਆਂ ਇਹਨਾਂ ਤੋਂ ਛੁਡਵਾਈਆਂ ਜਾਣੀਆਂ ਚਾਹੀਦੀਆਂ। ਤੇ ਜੇ ਉਹ ਰਿਪੋਰਟ ਨੂੰ ਉਦੋਂ ਹੀ ਜਨਤਕ ਕਰਕੇ ਕਾਰਵਾਈ ਕੀਤੀ ਹੁੰਦੀ ਤੇ Punjab ਸ਼ਾਇਦ ਜਿਹੜਾ ਸੰਤਾਪ ਅੱਜ ਭੋਗ ਰਿਹਾ ਨਸ਼ਿਆਂ ਦਾ, ਇਹ ਤੋਂ ਬਚਿਆ ਹੁੰਦਾ ਪਰ ਉਸ ਸਮੇਂ ਬਾਦਲ ਨੇ ਜਿਹੜੀ ਉਹ ਰਿਪੋਰਟ ਆ ਉਹ ਇਸ ਕਰਕੇ ਠੱਪ ਕਰ ਲਈ ਕਿ ਮਜੀਠੀਏ ਵਰਗਿਆਂ ਦੇ ਵਿੱਚ ਨਾਮ ਸੀ।
ਜੀ। ਜੀ।
ਤੇ ਉਦੋਂ ਤੋਂ Punjab ਦਾ ਜਿਹੜਾ ਲਗਾਤਾਰ ਬੇੜਾ ਗਰਕ ਆ ਉਹ ਨਸ਼ਿਆਂ ਨੇ ਜਿਹੜਾ ਕੀਤਾ ਹੋਇਆ। ਅੱਜ ਵੀ ਅਸੀਂ Punjab ਸਰਕਾਰ ਤੋਂ ਮੰਗ ਕਰਦੇ ਹਾਂ ਕਿ ਡੀਜੀਪੀ ਸ਼ਸ਼ੀਕਾਂਤ ਦੀ ਜਿਹੜੀ ਰਿਪੋਰਟ ਆ ਉਹਨੂੰ ਜਨਤਕ ਕੀਤਾ ਜਾਵੇ ਤੇ ਜਿਹੜੇ ਵੀ ਵੱਡੇ ਵੱਡੇ ਮਗਰਮੱਛ ਉਸ ਰਿਪੋਰਟ ਦੇ ਵਿੱਚ ਜਿਨ੍ਹਾਂ ਦੇ ਨਾਮ ਸ਼ਾਮਲ ਸੀ, ਉਹ ਸਾਰਿਆਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਣੀ ਚਾਹੀਦੀ ਆ। ਤੇ ਤੀਸਰਾ ਹੱਲ ਇਹਦਾ ਇਹ ਹੈਗਾ ਨਸ਼ਿਆਂ ਨੂੰ ਖਤਮ ਕਰਨ ਦਾ ਕਿ ਹਾਈ ਕੋਰਟ ਦੇ ਜੱਜਾਂ ਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਕਮੇਟੀ ਬਣਨੀ ਚਾਹੀਦੀ ਆ, ਉਹ ਜਿਹੜੀ ਕਮੇਟੀ ਪਿੰਡ ਪੱਧਰੀ ਆ ਕੇ ਜਾਂਚ ਕਰੇ, ਪਿੰਡਾਂ 'ਚੋਂ ਪੜਤਾਲ ਕਰੇ ਕਿ ਕਿਹੜੇ-ਕਿਹੜੇ ਪੁਲਿਸ ਅਧਿਕਾਰੀ ਨਸ਼ਾ ਸਮਗਲਰਾਂ ਨਾਲ ਮਿਲੇ ਹੋਏ ਨੇ ਜਾਂ ਖੁਦ ਨਸ਼ੇ ਦਾ ਧੰਦਾ ਕਰਦੇ ਨੇ, ਕਿਹੜੇ-ਕਿਹੜੇ ਸਿਆਸੀ ਲੀਡਰ ਜਿਹੜੇ ਨਸ਼ਾ ਸਮਗਲਰਾਂ ਨਾਲ ਮਿਲੇ ਹੋਏ ਨੇ ਜਾਂ ਖੁਦ ਨਸ਼ੇ ਦਾ ਧੰਦਾ ਕਰਦੇ ਨੇ, ਉਹਨਾਂ ਸਾਰੇ ਲੋਕਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਉਹਨਾਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ ਜਾਣਾ ਚਾਹੀਦਾ, ਤਾਂ ਕਰਕੇ ਨਸ਼ੇ ਨੂੰ ਠੱਲ ਪੈ ਸਕਦੀ ਆ। ਜੇ ਅਸੀਂ ਕਵਾਂਗੇ ਕਿ Punjab police ਤੇ ਪੰਜਾਬ ਸਰਕਾਰ ਨਸ਼ੇ ਖਤਮ ਕਰੂਗੀ, ਉਹ ਸਿਰਫ ਤੋਂ ਸਿਰਫ ਡਰਾਮਾ ਤਾਂ ਜ਼ਰੂਰ ਕਰ ਸਕਦੀ ਆ, ਜਿਵੇਂ ਆ ਚਲਾਇਆ ਹੋਇਆ ਯੁੱਧ ਨਸ਼ਿਆਂ ਦੇ ਵਿਰੁੱਧ, ਇਸ ਤਰ੍ਹਾਂ ਦੇ ਉਹ ਡਰਾਮੇ ਤਾਂ ਜ਼ਰੂਰ ਲੋਕਾਂ ਦੇ ਸਾਹਮਣੇ ਕਰ ਸਕਦੀ, ਨਸ਼ੇ ਖਤਮ ਨਹੀਂ ਕਰ ਸਕਦੀਗੀ।
ਜੀ।
ਜੇ ਨਸ਼ਿਆਂ ਨੂੰ ਖਤਮ ਕਰਨਾ ਫਿਰ ਉਹਦਾ ਜਿਹੜਾ ਪ੍ਰੋਪਰ ਢੰਗ ਤਰੀਕੇ ਨਾਲ ਜਿਹੜਾ ਹੱਲ ਉਹ ਕਰਨਾ ਪਊਗਾ ਸਰਕਾਰ ਨੂੰ, ਫੇਰ ਹੀ ਨਸ਼ਾ ਜਾ ਕੇ ਜਿਹੜਾ ਬੰਦ ਹੋ ਸਕਦਾ।
ਜਿਵੇਂ ਕੋਟਕਪੂਰੇ ਦੇ ਵਿੱਚ ਬੁਲਡੋਜ਼ Bulldozer ਦੇ ਤਹਿਤ ਲੋਕਾਂ ਦੀਆਂ ਝੁੱਗੀਆਂ ਝੋਪੜੀਆਂ ਢਾਈਆਂ ਗਈਆਂ ਮਜ਼ਦੂਰਾਂ ਦੀਆਂ, ਤੇ ਕੀ ਲੱਗਦਾ ਕਿ ਕੀ ਇਹ ਨਫ਼ਰਤ ਦੀ ਸਿਆਸਤ ਨਹੀਂ ਖੇਡੀ ਜਾ ਰਹੀ ਕਿ ਲੋਕਾਂ ਨੂੰ, ਮਜ਼ਦੂਰਾਂ ਨੂੰ ਭਈਏ ਕਹਿ ਕੇ ਨਵਾਜਿਆ ਜਾ ਰਿਹਾ? ਕੀ ਲੱਗਦਾ ਕਿ ਇਹ ਸਿਆਸਤ ਇੱਕ ਨਫ਼ਰਤੀ ਸਿਆਸਤ ਹੈ?
ਦੇਖੋ ਜੀ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਇਹ ਬਿਲਕੁਲ ਇੱਕ ਨਫ਼ਰਤ ਦੀ ਸਿਆਸਤ ਹੀ ਆ, ਤੇ ਨਾਲ ਹੀ ਜਦੋਂ ਉਹਨਾਂ ਦੀਆਂ ਵੋਟਾਂ ਲੋਕਾਂ ਦੀਆਂ ਬਣਾਉਣੀਆਂ ਸੀ ਉਦੋਂ ਉਹ ਪੰਜਾਬੀ ਸੀ, ਜਦੋਂ ਆਧਾਰ ਕਾਰਡ ਬਣਾਉਣੇ ਸੀ ਉਦੋਂ ਉਹ ਪੰਜਾਬੀ ਸੀ।
ਜੀ
ਅੱਜ ਉਹਨਾਂ ਦੇ ਘਰ ਜਦੋਂ ਢਾਉਣ ਦੀ ਵਾਰੀ ਆ ਗਈ ਲੋਕਾਂ ਦੀ ਵਾਹ ਵਾਹ ਖੱਟਣ ਵਾਸਤੇ, ਤੇ ਅੱਜ ਉਹ ਪ੍ਰਵਾਸੀ ਮਜ਼ਦੂਰ ਉਹਨਾਂ ਨੂੰ ਕਿਹਾ ਜਾ ਰਿਹਾ। ਤੇ ਨਾਲ ਹੀ ਜਿਹੜਾ ਇਹ Bulldozer ਸਿਸਟਮ ਇੱਥੇ ਇਹਨਾਂ ਨੇ ਚਲਾਇਆ ਹੋਇਆ, ਇਹ ਸਾਡੇ ਲੋਕਾਂ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਪ੍ਰਭਾਵ ਬਣਾਉਣਾ ਚਾਹੁੰਦੇ ਵੀ ਪੰਜਾਬ ਸਰਕਾਰ ਜਿਹੜੇ ਬੁਲਡੋਜ਼ਰਾਂ ਨਾਲ ਲੋਕਾਂ ਦੇ ਘਰ ਢਾਹ ਰਹੀ ਹੈ ਉਹ ਠੀਕ ਆ। ਤੁਸੀਂ ਦੇਖੋ ਕਿ ਇਹੀ ਨਸ਼ੇ ਵਾਲਿਆਂ ਦਾ ਬਹਾਨਾ ਬਣਾ ਕੇ ਸ਼ੁਰੂ ਕੀਤਾ ਹੋਇਆ ਪੰਜਾਬ ਸਰਕਾਰ ਨੇ ਜਿਹੜਾ Bulldozer ਸਿਸਟਮ, ਤੇ ਉਹੀ Bulldozer ਸਾਡੇ ਟਿੱਕਰੀ ਤੇ ਤੇ ਖਨੌਰੀ ਤੇ ਚੱਲਿਆ, ਉਹ ਉਹ ਸ਼ੰਭੂ ਤੇ ਖਨੌਰੀ ਤੇ।
ਜੀ।
ਤੇ ਜਦੋਂ ਸ਼ੰਭੂ ਤੇ ਖਨੌਰੀ ਤੇ ਜਿਹੜਾ ਕਿਸਾਨਾਂ ਦੇ ਵੱਡੀ ਪੱਧਰ ਤੇ ਜਿਹੜੇ ਘਰ ਆ ਜਿਹੜੇ ਉਹ ਬਣਾਏ ਹੋਏ ਸੀਗੇ ਉਹਨਾਂ ਦੇ, ਉਹ ਤਹਿਸ ਨਹਿਸ ਕੀਤੇ ਗਏ, ਉਥੋਂ ਕਰੋੜਾਂ ਰੁਪਈਆਂ ਦਾ ਸਮਾਨ ਜਿਹੜਾ ਉਹ ਗਾਇਬ ਕੀਤਾ ਗਿਆ ਸਰਕਾਰ ਵੱਲੋਂ ਤੇ ਪੁਲਿਸ ਵੱਲੋਂ। ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਉਹ ਸਰਕਾਰ ਦੇ ਐਮ ਐਲ ਏਆਂ ਦੇ ਚਹੇਤਿਆਂ ਦੇ ਘਰੋਂ ਮਿਲੇ, ਬਹੁਤ ਸਾਰਾ ਸਮਾਨ ਜਿਹੜੀ ਉੱਥੋਂ ਪੁਲਿਸ ਚੱਕ ਕੇ ਲਗਈ। ਤੇ ਇਹ ਉਸ Bulldozer ਸਿਸਟਮ ਨੂੰ ਅਸੀਂ ਸਹੀ ਨਹੀਂ ਮੰਨਦੇਗੇ। ਇਹ Bulldozer ਸਿਸਟਮ ਜਿਹੜਾ ਆਖਰ ਨੂੰ ਜਿਹੜੇ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ ਉਹਨਾਂ ਵੱਲ ਨੂੰ ਸੇਧਿਤ ਹੋਣਾ, ਇਸ ਕਰਕੇ ਅਸੀਂ ਇਸ Bulldozer ਸਿਸਟਮ ਨੂੰ ਕਿਸੇ ਹੱਦ ਤੱਕ ਵੀ ਸਹੀ ਨਹੀਂ ਮੰਨਦੇ। ਅਸੀਂ ਜੋ ਦੱਸਿਆ Naujwan Bhart Sabha ਵੱਲੋਂ ਤਿੰਨ ਤਰੀਕੇ ਦੱਸੇ ਨੇ, ਜੇ ਨਸ਼ਾ ਖਤਮ ਕਰਨਾ ਤੇ ਉਹ ਤਿੰਨਾਂ ਤਰੀਕਿਆਂ ਨੂੰ ਜੇ ਵਰਤਿਆ ਜਾਊਗਾ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਣਾ। ਜੇ Bulldozer ਸਿਸਟਮ ਚਲਾ ਕੇ ਕਵਾਂਗੇ ਨਸ਼ਾ ਖਤਮ ਕਰ ਲਾਂਗੇ ਤੇ ਲੱਗਦਾ ਨਹੀਂ ਕਿ ਇਸ ਢੰਗ ਤਰੀਕੇ ਨਾਲ ਨਸ਼ਾ ਖਤਮ ਹੋਊਗਾ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜਾ ਤਿੰਨ ਸਾਲ ਦਾ ਕਾਰਜਕਾਲ ਜਿਹੜਾ ਸਮਾਪਤ ਹੋਇਆ ਤੇ ਚੌਥੇ ਸਾਲ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰਵੇਸ਼ ਕੀਤਾ ਵਿਆ, ਉਹ ਇਹਨਾਂ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਕਰ ਸਕੇ।
ਕਿ ਜਿਹਦੇ ਨਾਲ ਲੋਕ ਖੁਸ਼ ਹੋਣ।
ਜੀ।
ਲੋਕਾਂ ਦੇ ਧੀਆਂ ਪੁੱਤ ਨਸ਼ੇ ਤੋਂ ਦੁਖੀ ਆ, ਉਹਨਾਂ ਨੇ ਲੋਕਾਂ ਦੀ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਿਆ ਤੇ ਲੋਕਾਂ ਨੂੰ ਲੱਗਦਾ ਕਿ ਸਾਡੇ ਬੱਚੇ ਬਚਣੇ ਚਾਹੀਦੇ ਆ, ਜੇ ਨਸ਼ਾ ਤਸਕਰਾਂ ਦੇ ਘਰ ਡਿੱਗਦੇ, ਕੁਛ ਹੁੰਦਾ, ਜਿਵੇਂ ਮਰਜ਼ੀ ਹੋਵੇ।
ਜੀ।
ਇਸੇ ਤੋਂ ਦੁਖੀ ਹੋ ਕੇ ਹੀ ਤਾਂ ਇਹਨਾਂ ਦੀ ਸਰਕਾਰ ਬਣਾਈ ਲੋਕਾਂ ਨੇ।
ਜੀ।
ਅਕਾਲੀ ਕਾਂਗਰਸੀਆਂ ਨੇ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਤੇ ਅਕਾਲੀ ਕਾਂਗਰਸੀਆਂ ਨੂੰ ਲੋਕਾਂ ਨੇ ਚੱਲਦਾ ਕਰਤਾ। ਤੇ ਰਹਿਣੀ ਇਹ ਪੰਜਾਬ ਸਰਕਾਰ ਜਿਹੜੀ ਹੁਣ ਮੌਜੂਦਾ ਭਗਵੰਤ ਮਾਨ ਦੀ, ਇਹ ਵੀ ਨਹੀਂਗੀ, ਇਹਨੂੰ ਵੀ ਲੋਕ ਚੱਲਦਾ ਕਰਨ ਲਈ ਤਿਆਰ ਬੈਠੇ ਨੇ, ਕਿਉਂਕਿ ਜਿਹੜਾ ਇਹਨਾਂ ਨੇ Bulldozer ਸਿਸਟਮ ਚਲਾਇਆ ਉਹ ਇਕੱਲੇ ਨਸ਼ਾ ਤਸਕਰਾਂ ਤੇ ਨਹੀਂ, ਉਹ ਮਜ਼ਦੂਰਾਂ ਤੇ ਵੀ ਤੇ ਕਿਸਾਨਾਂ ਤੇ ਵੀ ਜਿਹੜਾ ਲਗਾਤਾਰ ਉਹ ਚਲਾਇਆ ਜਾ ਰਿਹਾ।
ਜੋ kotkapura ਘਟਨਾ ਹੋਈ ਆ, ਉਸ ਦੇ ਵਿੱਚ Bulldozer ਸਿਸਟਮ ਜਿਹੜਾ ਚੱਲਿਆ, ਉਹਦੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਬੋਲਣਾ ਚਾਹੀਦਾ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬਹੁਤ ਸਾਰੇ ਕਿਸਾਨ ਮਜ਼ਦੂਰ ਉਹਨਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਆ ਰਹੇ ਨੇ। ਬਹੁਤ ਸਾਰੇ ਲੋਕ ਇਹ ਚਾਹੁੰਦੇ ਨੇ ਕਿ ਜਿਹੜਾ ਕੋਟਕਪੂਰੇ ਦੇ ਵਿੱਚ ਜੋ ਘਟਨਾ ਵਾਪਰੀ ਆ, ਜਿਹੜੇ ਉੱਥੇ ਮਜ਼ਦੂਰਾਂ ਦੇ ਘਰ ਜਿਹੜੇ Bulldozer ਚਲਾ ਕੇ ਤਹਿਸ ਨਹਿਸ ਕੀਤੇ ਆ, ਵੀ ਉਹਨਾਂ ਨੂੰ ਜਿਹੜੇ ਬਦਲਵੀਂ ਜਗ੍ਹਾ ਦਾ ਪ੍ਰਬੰਧ ਉਹਨਾਂ ਵਾਸਤੇ ਕਰਵਾਉਣ ਦੇ ਲਈ ਲੋਕ ਆਵਾਜ਼ ਉਠਾ ਰਹੇ ਨੇ। ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿਹੜਾ ਉਹਨਾਂ ਦਾ ਘਰ-ਬਾਰ ਉੱਥੋਂ ਤੋੜਿਆ ਗਿਆ, ਉਹਨਾਂ ਦਾ ਸਮਾਨ ਉੱਥੋਂ ਚੱਕਿਆ ਗਿਆ, ਉਹਦਾ ਮੁਆਵਜ਼ਾ ਜਿਹੜਾ ਪ੍ਰਸ਼ਾਸਨ ਨੂੰ ਉਹ ਭਰਨਾ ਚਾਹੀਦਾ, ਕਿਉਂਕਿ ਉਹ ਲੋਕ ਜਿਹੜੇ ਬੋਲ ਰਹੇ ਨੇ ਉਹ ਇਹ ਮੰਨ ਰਹੇ ਨੇ ਕਿ ਉਹ ਪ੍ਰਵਾਸੀ ਮਜ਼ਦੂਰ ਨਹੀਂਗੇ, ਉਹ ਹੁਣ ਪੰਜਾਬ ਦੇ ਵਾਸੀ ਨੇ। ਪੰਜਾਬ ਦੇ ਵਿੱਚ ਹੀ ਉਹਨਾਂ ਦੀਆਂ ਵੋਟਾਂ ਬਣੀਆਂ, ਪੰਜਾਬ ਦੇ ਵਿੱਚ ਹੀ ਉਹਨਾਂ ਦੇ ਆਧਾਰ ਕਾਰਡ ਬਣੇ ਨੇ। ਜੇ ਉਹਨਾਂ ਤੇ ਕਾਰਵਾਈ ਕਰਨੀ, ਆਪਾਂ ਪਹਿਲਾਂ ਵੀ ਕਿਹਾ, ਫਿਰ ਜਿਨ੍ਹਾਂ ਨੇ ਉਹਨਾਂ ਦੇ ਆਧਾਰ ਕਾਰਡ ਬਣਾਏ, ਜਿਨ੍ਹਾਂ ਨੇ ਉਹਨਾਂ ਦੀਆਂ ਵੋਟਾਂ ਬਣਾਈਆਂ, ਜਿਨ੍ਹਾਂ ਨੇ ਉਹਨਾਂ ਤੋਂ ਵੋਟਾਂ ਪਵਾਈਆਂ, ਉਹ ਸਾਰੇ ਦੇ ਸਾਰੇ ਜੇਲ੍ਹ 'ਚ ਡੱਕਣੇ ਚਾਹੀਦੇ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸ਼ੁਕਰੀਆ।